Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਚੋਰਾਂ ਦੇ ਹਾਲਾਤ ਦੇਖ ਲਵੋ ਕਿ ਹੁਣ ਚੋਰ ਦਿਹਾੜੀਦਾਰ ਮਜ਼ਦੂਰ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ। ਬਟਾਲਾ ਦੇ ਸੇਖੜੀਆਂ ਮੁਹੱਲੇ ਦੇ ਰਹਿਣ ਵਾਲੇ ਵਿਅਕਤੀ ਜੋ ਕਿ ਸਬਜ਼ੀ ਦੀ ਰੇਹੜੀ ਲਗਾਉਂਦਾ ਹੈ, ਉਸ ਦੇ ਘਰ ਬੀਤੀ ਦੇਰ ਰਾਤ ਚੋਰ ਆਇਆ, ਉਸ ਦੀ ਪੈਂਟ ਦੇ ਵਿੱਚੋਂ ਪੈਸੇ ਕੱਢੇ, ਮੋਬਾਈਲ ਚੁੱਕਿਆ ਤੇ ਜਦੋਂ ਫਰਾਰ ਹੋਣ ਲੱਗਾ ਤੇ ਪੱਖੇ ਵਿੱਚ ਵੱਜ ਗਿਆ, ਜਿਸ ਕਰਕੇ ਪਰਿਵਾਰਕ ਮੈਂਬਰਾਂ ਦੀ ਜਾਗ ਖੁੱਲੀ। ਜਦੋਂ ਉਹਨਾਂ ਰੌਲਾ ਪਾਇਆ ਤਾਂ ਚੋਰ ਇੰਨਾ ਸ਼ਾਤਰ ਸੀ ਕਿ ਬਾਹਰੋਂ ਦਰਵਾਜ਼ਾ ਬੰਦ ਕਰਕੇ ਫਰਾਰ ਹੋ ਗਿਆ। ਪੁਲਿਸ ਜਾਂਚ ਕਰ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਹਨ। ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦ ਚੋਰ ਫੜ ਲਏ ਜਾਣਗੇ। ਦੂਸਰੇ ਪਾਸੇ ਜਿਸ ਦੀ ਚੋਰੀ ਹੋਈ, ਉਸ ਦਾ ਕਹਿਣਾ ਸੀ ਕਿ ਉਸਨੇ ਆਪਣੇ ਆੜ੍ਹਤੀ ਨੂੰ ਪੈਸੇ ਦੇਣ ਲਈ ਰੱਖੇ ਸੀ, ਦਸ ਤੋਂ ਦਸ ਰੁਪਏ ਇਕੱਠੇ ਕਰਦਾ ਹਾਂ ਮੈਂ ਸਬਜ਼ੀ ਵੇਚ ਕੇ, ਪਰ ਚੋਰਾਂ ਨੇ ਉਹ ਵੀ ਨਹੀਂ ਬਖਸ਼ੇ। ਮੇਰਾ ਦਸ ਹਜ਼ਾਰ ਰੁਪਇਆ ਅਤੇ ਮੋਬਾਈਲ ਲੈ ਕੇ ਚੋਰ ਫਰਾਰ ਹੋ ਗਏ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਤੀਹ ਸਾਲਾਂ 'ਚ ਪਹਿਲੀ ਵਾਰੀ ਹੋਈ ਆ। ਹਾਂ, ਡੈਡੀ ਨੇ ਦੇਖਿਆ, ਭਰਾ ਨੇ ਵੇਖਿਆ, ਲੰਬਾ ਜਿਹਾ ਬੜਾ ਜਵਾਨ।
ਇਧਰੋਂ ਦੀ ਭੱਜ ਗਿਆ ਵਾ।
ਵਰਿੰਦਰ ਕੁਮਾਰ।
ਕੀ ਹੋਇਆ?
ਚੋਰੀ ਹੋ ਗਈ ਹੈ ਜੀ।
ਕਿੱਦਾਂ?
ਇਹ ਰਾਤ ਵੇ ਦੋ ਵੱਜ ਕੇ ਵੀਹ ਮਿੰਟ ਦੀ ਗੱਲ ਹੈ। ਅਸੀਂ ਰੇਹੜੀ ਲਗਾਉਂਦੇ ਹਾਂ ਸਬਜ਼ੀ ਦੀ, ਠੀਕ ਆ। ਉਹ ਬੰਨਾ ਟੱਪ ਕੇ ਚੜ੍ਹਿਆ ਉੱਪਰ, ਨਾਲ ਦੇ ਘਰ ਮਕਾਨ ਬਣਦਾ ਪਿਆ ਸੀ ਕੋਈ, ਉਹ ਉੱਪਰਲੇ ਕਮਰੇ 'ਚ ਗਿਆ, ਦਰਵਾਜ਼ਾ ਖੋਲ੍ਹ ਕੇ, ਕੁੰਡੀ ਬੰਦ ਸੀ, ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ ਨੀਚੇ ਉਤਰ ਆਇਆ, ਨੀਚੇ ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੀ ਸੀ, ਉਹਦੇ 'ਚ ਮੇਰੇ ਪੈਸੇ ਪਏ ਤੇ ਮੈਂ ਪਿਆਜ਼ਾਂ ਵਾਲਿਆਂ ਨੂੰ ਪੇਮੈਂਟ ਦੇਣੀ ਸੀ ਸਵੇਰੇ। ਉਹਨੇ ਪੈਂਟ ਲਾਹੀ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਸੁੱਟ ਦਿੱਤੀ ਉੱਥੇ। ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ। ਉੱਥੇ ਮੋਬਾਈਲ ਪਿਆ ਦਾ ਸੀ ਦੀਵਾਨ ਬਾਕਸ ਦੇ ਉੱਪਰ, ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ। ਉਹ ਲਗਾ ਲੰਘਣ ਲੱਗੇ ਲੱਗਾ ਰਹੀ ਫਰਾਟਾ, ਉਹ ਫਰਾਟਾ ਹਿੱਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਕਲ ਫਾਰਾ ਬੰਦਾ ਹੀ ਆਇਦਾ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲ੍ਹੀ ਤੇ ਬਾਹਰੋਂ ਕੁੰਡਾ ਮਾਰ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਜੇਬ 'ਚ ਦਸ ਹਜ਼ਾਰ ਰੁਪਈਆ ਸੀ, ਪਿਆਜ਼ ਵਾਲੇ ਨੂੰ ਦੇਣਾ ਸੀ ਮੰਡੀ। ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਗਰੀਬ ਆਦਮੀ ਦਸ ਦਸ ਵੀਹ ਵੀਹ ਰੁਪਈਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ। ਆਹ ਗੱਲ ਤੇ ਆ ਬਾਤ ਹੈ। ਉਸ ਤਰ੍ਹਾਂ ਸਾਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਸੌਂਦੇ ਰਾਤ ਨੂੰ। ਇਹ ਚਾਲੀ ਪੰਤਾਲੀ ਸਾਲ 'ਚ ਪਹਿਲਾ ਚਾਂਸ ਹੈ ਬਹੁਤ।
ਤੁਹਾਨੂੰ
ਮੇਰਾ ਗੁਰਮੀਤ ਸਿੰਘ ਐਸਆਈ।
ਕੀ ਦੇਖਿਆ ਜੀ ਆ ਕੇ?
ਇੱਥੇ ਦੇਖਿਆ ਵਾ, ਇਹਨਾਂ ਜਿਹੜੇ ਘਰ 'ਚ ਚੋਰੀ ਹੋਈ ਆ, ਇਹਨਾਂ ਦੇ ਲਾਗੇ ਮਕਾਨ ਬਣ ਡਿਆ ਇੱਕ ਨਵਾਂ। ਉਧਰੋਂ ਪੌੜੀ ਵੀ ਲੱਗੀ ਆ ਦੀਵਾਰ ਦੇ ਨਾਲ ਤੇ ਪੌੜੀ ਥਾਣੀ ਉਹ ਚੜਿਆ ਵਾ ਜਿਹੜਾ ਦੋਸ਼ੀ ਆ, ਚੜ੍ਹ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ, ਕੰਧ ਸਾਂਝੀ ਆ, ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ੍ਹ ਗਿਆ ਵਾ।
ਹੂੰ। ਹੂੰ।
ਉੱਤੇ ਚੜ੍ਹਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਖੋਲਿਆ, ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ।
ਇੱਧਰ ਵੇਖੋ। ਹੂੰ। ਹੂੰ।
ਥੱਲੇ ਇੱਕ ਕਮਰੇ 'ਚ ਸਾਰੇ ਪਰਿਵਾਰ ਸੁੱਤਾ ਸੀ ਤੇ ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹਦੇ ਵਿੱਚ ਪੈਸੇ ਸੀ। ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ ਬੈੱਡ ਤੇ ਪਿਆ, ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ। ਦਰਵਾਜ਼ਾ ਖੋਲ੍ਹ ਕੇ ਭੱਜਦਾ ਭੱਜਦਾ ਮੁੜ ਕੇ ਬਾਹਰੋਂ ਉਹ ਕੁੰਡਾ ਮਾਰ ਗਿਆ। ਜਦੋਂ ਕੋਈ ਇਹਨਾਂ ਨੂੰ ਪਤਾ ਲੱਗਾ ਵਾ, ਮਗਰ ਭੱਜੇ ਆ, ਪਰ ਨਹੀਂ ਪਤਾ ਨਹੀਂ ਲੱਗਦਾ।
ਕੀ ਕਾਰਵਾਈ ਕੀਤੀ ਜਾ ਰਹੀ?
ਇਹਦੀ ਕਾਰਵਾਈ ਕਰਨ ਡਏ ਆ, ਆਸ-ਪਾਸ ਦੇ ਕੈਮਰੇ ਚੈੱਕ ਕਰਨ ਡਏ ਆ। ਇੱਕ ਕੈਮਰੇ ਤੋਂ ਥੋੜ੍ਹਾ ਜਿਹਾ ਸਬੂਤ ਮਿਲਿਆ ਵਾ, ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ, ਤੇ ਇੱਕ ਦੋ ਕੈਮਰੇ ਹੋਰ ਆ ਲਾਗੇ, ਉਹ ਵੀ ਚੈੱਕ ਕਰਦੇ ਆ।
ਧੰਨਵਾਦ।